ਜਿਸ ਪਕਾਰਾ ਕਲੀ ਦਾ ਦੇ ਹਾਲਾਤ ਨੇ ਆ ਸੁਖਬੀਰ ਸਿੰਘ ਬਾਦਲਹਰਣਾ ਨੇ ਇਹਨਾਂ ਦਾ ਵੀ ਇਸੇ ਤਰ੍ਹਾਂ ਨਾ ਸੁਣੇ ਐਸੇ ਝਾੜੂ ਵਾਲਿਆਂ ਦਾ ਜੋ ਕੰਮ ਕੀਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਔਰ ਅਠਾਂ ਵਰਿਆਂ ਬਾਅਦ ਪੇਸ਼ ਹੋ ਕੇ ਗੁਨਾਹ ਕਬੂਲ ਕੇ ਔਰ ਫੇਰਾਜਾ ਕਾਲ ਤੱਕ ਦੇ ਜਥੇਦਾਰਾਂ ਨੂੰ ਲਹਨ ਦਾ ਕੰਮ ਕੀਤਾ ਹੁਣ ਤਾਂ ਆਦਰਨੀਆ ਮਜੀਠੀਆ ਸਾਹਿਬ ਉਹਨਾਂ ਨੇ ਵੀ ਬਿਆਨ ਦਿੱਤਾ ਜਾਣ ਪੁੱਛ ਕੇ ਇਹ ਵੀ ਇੱਕ ਚਾਲ ਹੈ ਕਿ ਜਿਹੜੇ ਪੰਛਤ ਤੋਂ ਲੰਬੇ ਹੋਣਗੇ ਜਿਹੜੇ ਸੁਖਬੀਰ ਬਾਦਲ ਤੋਂ ਲੰਬੇ ਹੋਣਗੇ ਉਹਨਾਂ ਨੂੰ ਮਜੀਠੀਆ ਸੰਭਾਲ ਲਏਗਾ ਗਿਆਨੀ ਹਰਪ੍ਰੀਤ ਸਿੰਘ ਜਦੋਂ ਲਾਇਆ ਗਿਆ ਇਸੇ ਤਰ੍ਹਾਂ ਹੀ ਫਰਮਾਨ ਆਇਆ ਲੇਕਿਨ ਮਜੀਠੀਆ ਸਾਹਿਬ ਨਹੀਂ ਬੋਲੇ ਉਰੇ ਪਿੱਛੇ ਵੀ ਕਈ ਕਾਰਨ ਹਨ ਇਹ ਤਾਂ ਹੈ ਸਾਡੀਆਂ ਸਾਰੀਆਂ ਗੁਰ ਮਰਿਆਦਾ ਸਾਡੇ ਉਸ ਅਕਾਲ ਤਖਤ ਸਾਹਿਬ ਦੀ ਪਰੰਪਰਾਵਾਂ ਨੂੰ ਇੱਕ ਸਵਾਲੀਆ ਚਿੰਨ ਲਾਇਆ ਹੈ ਸਿੱਕੇ ਟੰਗਿਆ ਹੈ ਹਰ ਸਿੱਖ ਦਾ ਫਰਜ ਬੰਦਾ ਹੈ ਆਓ ਉੱਠ ਖੜੇ ਹੋ ਕੇ ਅਸੀਂ ਇਹਨਾਂ ਦੇ ਲੀਡਰਸ਼ਿਪ ਹੰਾਣ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਮੈਂਬਰਾਂ ਨੂੰ ਜਿਹੜਾ ਸਵਾਲ ਕਰੀਏ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਸੁਣਾਈ ਗਈ ਸੀ ਆਕਾਲ ਤਖਤ 'ਤੇ ਉਹਨੇ ਸਿਰ ਝੁਕਾ ਕੇ ਜੋ ਫਰਮਾਨ ਸੀਗਾ ਆਕਾਲ ਤਖਤ ਦਾ ਉਹਨੂੰ ਮੰਨਿਆ ਤੇ ਸਜ਼ਾ ਨੂੰ ਕਬੂਲ ਕੀਤਾ ਔਰ ਅੱਜ ਕੱਲ ਦੇ ਅਹਲਕਾਰ ਜਿਨ੍ਹਾਂ ਨੇ ਸਜ਼ਾ ਸੁਣੀ ਤੇ ਗੁਨਾਹ ਕਬੂਲ ਕੀਤਾ ਤੇ ਉਸ ਤੋਂ ਬਾਅਦ ਸਜ਼ਾ ਸੁਣਾਉਣ ਵਾਲਿਆਂ ਨੂੰ ਤੁਸੀਂ ਉਸ ਗੱਦੀ ਤੋਂ ਲਾਂਬੇ ਕਰਨ ਦਾ ਆਦੀ ਆਦੇ ਜ਼ੋਰ ਤੇ ਜਿਹੜਾ ਤੁਸੀਂ ਕੰਮ ਕੀਤਾ ਪੰਜਾਬ ਦੇ ਸਿੱਖ ਤੇ ਪੰਜਾਬ ਦੇ ਲੋਕ ਬੇਸ਼ੱਕ ਅਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਈਏ ਲੇਕਿਨ ਜਿੱਥੇ ਪੰਜਾਬ ਦੀ ਗੱਲ ਹੋਏਗੀ ਜਿੱਥੇ ਸਿੱਖੀ ਦੀ ਗੱਲ ਹੋਏਗੀ ਉਥੇ ਅਸੀਂ ਸਾਰੇ ਡੱਟ ਕੇ ਅਸੀਂ ਸਨਮਾਨ ਤੇ ਸਿੱਖਾ ਦੀ ਗੱਲ ਕਰਾਂਗੇ ਨਾ ਕੇਵਲ ਸਿੱਖਾਂ ਦੀ ਚਾਹੇ ਕਿਸੇ ਵਰਗ ਦਾ ਵੀ ਸਾਥੀ ਹੋਵੇ ਅਸੀਂ ਓਰੀ ਗੱਲ ਸੁਣ ਕੇ ਓਰੀ ਲੜਾਈ ਲੜਨ ਦਾ ਪ੍ਰਯਾਸ ਕਰਾਂਗੇ ਮੈਂ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਸੀਂ ਕਾਫੀ ਥੇਰ ਦੇ ਇੱਥੇ ਬੈਠੇ ਹੋ ਗਰਮੀ ਵੀ ਸੀਗੀ ਔਰ ਤੁਸੀਂ ਬੜਾ ਸਾਥ ਦਿੱਤਾ ਹੈ ਅੱਜ ਕੰਮ ਦੀ ਰੁੱਤ ਦੇ ਵਿੱਚ ਤੁਸੀਂ ਅੱਜ ਵਤੀਰਾ ਕੱਟ ਕੇ ਆਏ ਹੋ ਬ੍ਰਹਮਿੰਦਰ ਜੀ ਦੀ ਜਿਹੜੀ ਕੀਤੀ ਮਿਹਨਤ ਹੈ ਔਰ ਬੋਹਿਤ ਮਿੰਦਰਾਜੀ ਦਾ ਜਿਹੜਾ ਪਿਆਰ ਹੈ ਆ ਸਾਨੂੰ ਵੇਖਣ ਨੂੰ ਮਿਲਿਆ ਇਹਦੇ ਵਿੱਚ ਬਾਜਵਾ ਸਾਹਿਬ ਕਿਸੇ ਵਿਅਕਤੀ ਦਾ ਯੋਗਦਾਨ ਨਹੀਂ ਹੈ ਇਹ ਕੇਵਲ ਤੇ ਕੇਵਲ ਇਸ ਨੌਜਵਾਨ ਸਾਥੀ ਦਾ ਯੋਗਦਾਨ ਹੈ ਸਾਡੇ ਸਪਰਾ ਦਾ ਔਰ ਮੈਂ ਦੁਬਾਰਾ ਫੇਰ ਵਾਰ-ਵਾਰ ਨਾ ਕਹਿੰਦੇ ਹੋਏ ਮੈਨੂੰ ਮੋਹਿਤ ਤੇ ਪੂਰਾ ਭਰੋਸਾ ਤੇ ਯਕੀਨ ਹੈ ਅਸੀਂ ਯੂਥ ਕਾਂਗਰਸ ਮਹਿਲਾ ਕਾਂਗਰਸ ਐਨਐਸਯੂਆਈ ਔਰ ਪੰਜਾਬ ਪ੍ਰਦੇਸ਼ ਕਾਂਗਰਸ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਲ ਕੇ ਸਾਰੇ ਜਾਣੇ ਪੰਜਾਬ ਦੀ ਲੜਾਈ ਲੜਾਂਗੇ ਔਰ ਬਾਜਵਾ ਸਾਹਿਬ ਬੈਠੇ ਬਾਜਵਾ ਸਾਹਿਬ ਤੁਸੀਂ ਸੀਨੀਅਰੋਂ ਇੱਕ ਕੰਬੀਨੇਸ਼ਨ ਬਣਾਉਣਾ ਹੈ 117 ਸੀਟਾਂ ਪੰਜਾਬ ਦੀਆਂ ਲੇਕਿਨ ਮੇਰੀ ਬੇਨਤੀ ਹੈ ਤੁਹਾਨੂੰ ਵੀ ਆਪਾਂ ਦੋਵਾਂ ਨੇ ਲੀਡਰਸ਼ਿਪ ਨਾਲ ਤੇ ਸਾਰਿਆਂ ਦੀ ਰਾਏ ਦੇ ਨਾਲ ਮੈਂ ਇਹ ਚੁਣਾਂ ਕਿ ਪੰਜਾਬ ਦੇ ਵਿੱਚ ਇਹ ਸਵਾਰੀ ਕਟੋ-ਕਟ ਨੌਜਵਾਨ ਮੁੰਡੇ ਤੇ ਕੁੜੀਆਂ ਨੂੰ 60 ਤੋਂ 70 ਸਿੱਟਾ ਅਸੀਂ ਦੇਈਏ ਤਾਂ ਜੋ ਨਵਾਂ ਪੰਜਾਬ ਨਵੀਂ ਸੋਚ ਤੇ ਨਵਾਂ ਬਦਲਾ ਤੇ ਪੰਜਾਬ ਦੀ ਤਰਜਮਾਨੀ ਕਰੀਏ ਤੇ ਪੰਜਾਬ ਦੀ ਗਵਾਹੀ ਕਰੀਏ ਔਰ ਕਈਆਰੀ ਆ ਪੱਤਰਕਾਰ ਬੈਠੇ ਐ ਇਹ ਇੱਥੇ ਰਾਜ ਪੁੱਛ ਲਿਆ ਫਲਾਣਾ ਨਹੀਂ ਆਇਆ ਭਾਈ ਕਈਆਰੀ ਕਿਸੇ ਨੂੰ ਕੰਮ ਵੀ ਹੁੰਦਾ ਹੈ ਕਾਂਗਰਸ ਪਾਰਟੀ ਇੱਕ ਮੁਠ ਹੈ ਕਈ ਵਾਰੀ ਕੋਈ ਕਹਿੰਦਾ ਕੋਈ ਫੁਲਾਨੀ ਚੀਜ਼ ਦਾ ਦਾਵੇਦਾਰ ਹੈ ਰਾਜਾ ਵੜਿੰਗ 46 ਸਾਲਾਂ ਦੀ ਉਮਰ ਚ ਬਣ ਗਿਆ ਪ੍ਰਧਾਨ ਤੇ ਚਾਰ ਇਲੈਕਸ਼ਨ ਮੈਂ ਜਿੱਤ ਗਿਆ 6 ਲੜ ਲਿਆ ਰਾਹੁਲ ਗਾਂਧੀ ਨੇ ਤੇ ਖਰਗੇ ਸਾਹਮਣੇ ਬਹੁਤ ਕੁਝ ਦਿੱਤਾ ਜ਼ਿੰਦਗੀ ਚ ਮੇਰੀ ਇੱਛਾ ਆਖਿਰਲੀ ਸਾਡੀ ਕੀ ਹੈ ਔਰ ਮੋਹਿਤ ਮਿੰਦਰਾ ਕਹੇ ਸਾਨੂੰ ਕੁਝ ਨਾ ਮਿਲੇ ਮੈਨੂੰ ਇਹ ਲੱਗਦਾ ਕਿ ਜਿਹੜਾ ਤੁਹਾਡੇ ਨਾਲ ੱੱਕਾ ਤੇ ਜ਼ਾਫੀਆਂ ਹੋਈਆਂ ਚਾਹੇ ਸਰਪੰਚੀਆਂ ਚ ਚਾਹੇ ਮਿਊਨਿਸਪਲ ਕਾਉਂਸਲ ਦੇ ਇਲੈਕਸ਼ਨਾਂ 'ਚ ਕਿਹੜੇ ਅਫਸਰਾਂ ਨੇ ਤੁਹਾਡੇ ਨਾਲ ੱੱਕਾ ਕੀਤਾ ਹੈ ਲੀਡਰਾਂ ਨੇ ਇੱਥੋਂ ਦੇ ਝਾੜੂ ਵਾਲੇ ਲੀਡਰਾਂ ਨੇ ਮੇਰੀਆਂ ਮਾਵਾਂ ਪੈਣਾ ਦੇ ਕੱਪੜੇ ਪਾੜੇ ਆ ਕੱਪੜੇ ਤੇ ਫੈਲਾ ਖੋਖੋ ਕੇ ਭੱਜੇ ਹੈ ਮੇਰੀ ਇੱਛਾ ਬਾਜਵਾ ਸਾਹਿਬ ਕਿ ਜਦੋਂ ਪੰਜਾਬ ਦੀ ਸਰਕਾਰ ਬਣ ਰਹੀ ਹੋਵੇ 2027 ਤੇ ਅਸੀਂ ਥੱਲੇ ਬੈਠ ਕੇ ਵੇਖ ਰਹੀਏ ਹੋਈਏ ਫਿਰ ਰਾਹੁਲ ગાંધી ਬੈਠਾ ਨਾਲ ਸਾਡਾ ਲੀਡਰ ਸਾਡਾ ਮੋਢਾ ਥੱਪਥ ਪਾਏ ਕਿ ਸਰਕਾਰ ਬਣਾਉਣ ਦੇ ਵਿੱਚ ਯੂਥ ਕਾਂਗਰਸ ਮਹਿਲਾ ਕਾਂਗਰਸ ਐਨਐਸਵਾਈ ਤੇ ਤੁਸੀਂ ਲੋਕਾਂ ਨੇ ਮੋਢਲਾ ਰੋਲਾ ਦਾ ਕੀਤਾ ਸਾਨੂੰ ਕਿਸੇ ਹੱਦੇ ਦੀ ਲੋੜ ਨਹੀਂ ਤੁਸੀਂ ਸਰਕਾਰਾਂ ਚਲਾਉਣੀਆਂ ਪਰ ਮੇਰੀ ਬੇਨਤੀ ਹੈ ਕਿ ਵਰਕਰ ਦਾ ਮਾਨ ਤੇ ਸਨਮਾਨ ਜਿਹੜਾ ਭੁੱਖਾ ਜਿਹਨੂੰ ਮਹਾਰਾਜਾ ਆਹ ਜਿਹੜਾ ਮਹਾਰਾਜਾ ਸੀਗਾ ਜਿਨੇ ਰੋਲੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ 5 ਸਾਲ ਇਸ ਮਿੱਟੀ ਚ ਰੋਲ ਕੇ ਰੱਖਤਾ ਜਦੋਂ ਸਰਕਾਰ ਬਣੇ ਇਹਨਾਂ ਦੀ ਚੜ੍ਹਦੀ ਕਲਾ ਹੋਵੇ ਕਾਰਡ ਬਣਾ ਕੇ ਦਿਓ ਜੋ ਕਾਂਗਰਸ ਦਾ ਸਰਪੰਚ ਜਾਵੇ ਤੇ ਕਾਂਗਰਸ ਦਾ ਮਿਊਨਿਸਪਲ ਦਾ ਕੌਂਸਲਰ ਜਾਵੇ ਤੇ ਪੰਚਾਇਤ ਮੈਂਬਰ ਜਾਵੇ ਤੇ ਐਸਐਸਪੀ ਖੜਾ ਹੋ ਕੇ ਬਾਵੇਂ ਤੇ ਚਾਹ ਪੀ ਆਵੇ ਬੇਸ਼ੱਕ ਕੰਮ ਕਰੇ ਨਾ ਕਰੇ ਲੇਕਿਨ ਵਰਕਰ ਦਾ ਸਨਮਾਨ ਤੁਹਾਡੇ ਤੋਂ ਅਸੀਂ ਲੋਕਾਂ ਦੀ ਉਮੀਦ ਹੈ ਕਰਾਉਣਾ ਸੋ ਦੁਬਾਰਾ ਫੇਰ ਤੁਹਾਡਾ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੋਹਿਜੀ ਧੰਨਵਾਦ ਕਿ ਤੁਸੀਂ ਸਾਨੂੰ ਇੱਥੇ ਸਾਰਿਆਂ ਨੂੰ ਸਦਕੇ ਪਟਿਆਲੇ ਦੇ ਔਰ ਆਸ-ਪਾਸੇ ਦੇ ਨੌਜਵਾਨਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ ਉਹ ਕਿਸੇ ਨੇ ਕਿਹਾ ਲਿਖਿਆ ਚੜਦੇ ਸੂਰਜ ਟਲਦੇ ਵੇਖੇ ਬੁੱਝਦੇ ਦੀਵੇ ਬਲਦੇ ਵੇਖੇ ਜਿੰਨਾ ਦਾ ਨਾ ਰੱਬ ਤੇ ਕੋਈ ਉਹ ਵੀ ਪੁੱਤਰ ਪਲਦੇ ਵੇਖੇ ਤੇਰੀ ਰਹਿਮਤ ਦੇ ਸਤਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ ਲੋਕੀ ਕਹਿੰਦੇ ਦਾਲ ਨਾ ਗਲਦੀ ਭਗਵੰਤ ਮਾਨਸਿਆ ਤੁਸੀਂ ਕਹਿੰਦੇ ਹੋ ਦਾਲ ਨਾ ਗਲਦੀ ਮੈਂ ਤਾਂ ਪੱਥਰ ਵੀ ਗਲਦੇ ਵੇਖੇ ਮੈਂ ਤਾਂ ਪੱਥਰ ਵੀ ਗਲਦੇ ਵੇਖੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋ ਨਾਰੇ ਇੰਡੀਅਨ ਨੈਸ਼ਨਲ ਕਾਂਗਰਸ